ਕੀ ਨਾਂ ਕਾਕੇ ਤੇਰਾ?
ਹਰਦੇਵ ਸਿੰਘ।
ਇਹ ਦੁਕਾਨ ਦਾ ਕੀ ਨਾਮ ਆ?
ਇਹ ਕ੍ਰਿਸ਼ਨਾ ਸੀਮੈਂਟ ਸਟੋਰ।
ਕਿੱਥੇ ਹੈ ਜੀ?
ਘਰਿਆਲੇ।
ਤੇ ਕੀ ਗੱਲ ਹੋਈ ਆ? ਜਿਹੜੀ ਗੋਲੀ ਦਾ ਨਿਸ਼ਾਨ ਹੈ, ਕੀ ਗੱਲ ਹੈ?
ਇਹ ਨਾ ਸਾਹਿਬ ਜੀ, ਬਾਊ ਨੂੰ ਮਹੀਨਾ ਕੁ ਪਹਿਲੋਂ ਫੋਨ ਆਏ ਸੀ, ਫੋਨ ਆਏ ਸੀ, ਦਸ ਲੱਖ ਰੁਪਈਆ ਮੰਗਦੇ ਸੀ।
ਕੌਣ ਇਹ ਬੰਦਾ ਜਿਹਦਾ ਨਾਮ ਕੌਣ ਸੀ?
ਅਣ ਅਣਪਛਾਤੇ ਹੀ ਆ ਬੰਦੇ, ਬੰਦੇ ਦੇ ਨਾਂ ਦਾ ਨਹੀਂ ਪਤਾ। ਤੇ ਫੋਨ ਕਰਦੇ, ਧਮਕੀਆਂ ਦਿੰਦੇ ਸੀ ਬਾਊ ਨੂੰ ਕਿ ਦਸ ਲੱਖ ਰੁਪਈਆ ਦਿਓ।
ਤੇ ਅੱਜ ਕੀ ਹੋਇਆ?
ਅੱਜ ਬਾਊ ਜੀ ਤਾਂ ਹੈ ਨਹੀਂ ਸੀ ਇੱਥੇ, ਉਹ ਗਏ ਸੀ ਕਿਤੇ ਦਵਾਈ ਲੈਣ ਗਏ ਸੀ ਤੇ ਅਸੀਂ ਦੁਕਾਨ ਤੇ ਸੀ। ਮੈਂ ਅੰਦਰੋਂ ਉੱਠ ਕੇ ਤੇ ਬਾਹਰ ਸਰੀਆ ਲੱਗਾ ਸੀ ਅੰ- ਬੰਨਣ ਤੇ ਇੱਕੇ ਦਮ ਗੋਲੀ ਚੱਲੀ ਆ। ਉਹ ਵੀ ਮੁੰਡਾ ਗਾਂਹ ਲੰਘ ਗਿਆ ਤੇ ਮੈਂ ਅਜੇ ਉੱਥੇ ਸੀ, ਸਿੱਧੀ ਸਿਰ ਦੇ ਉੱਤੋਂ ਦੀ ਸ਼ੀਸ਼ੇ ਦੇ ਵਿੱਚ ਵੱਜੀ ਆ।
ਕਿ ਕਾਹਤੇ ਆਏ ਸੀ ਇਹ?
ਮੋਟਰਸਾਈਕਲ ਸਪਲੈਂਡਰ ਤੇ।
ਦੋ ਜਣੇ ਸੀ ਇਹ?
ਦੋ ਜਣੇ ਸੀ ਤੇ ਮੂੰਹ ਬੱਧੇ ਸੀ।
ਤੇ ਆ ਜਿਹੜੀ ਸੀਸੀਟੀਵੀ ਇਹਨਾਂ ਦੀ ਆ?
ਹਾਂ, ਇਹਨਾਂ ਦੀ।
ਹਾਂਜੀ। ਤੇ ਹੁਣ ਆਏ ਪੁਲਿਸ ਆਈ ਆ, ਕੋਈ ਕੀਤੀ ਕਾਰਵਾਈ?
ਪੁਲਿਸ ਆਈ ਆ ਤੇ ਹੁਣ ਕਾਰਵਾਈ ਕਰਨ ਤੇ।
ਹੁਣ ਬਾਊ ਜੀ ਜਿਹੜੇ ਤੁਹਾਡੇ ਇੱਥੇ ਨਹੀਂ ਹੈਗੇ?
ਬਾਊ ਜੀ ਹੈ ਨਹੀਂ ਇੱਥੇ।
ਹੁਣ ਕੀ ਮੰਗ ਕੀ ਕਰਦੇ ਜੀ ਤੁਸੀਂ ਪੁਲਿਸ ਤੋਂ?
ਮੰਗ ਇਹੋ ਕਰਦੇ ਆ ਵੀ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਬੰਦੇ ਫੜੇ ਜਾਣ ਜਿਹੜੇ ਇਸ ਤਰ੍ਹਾਂ ਸ਼ਰੇਆਮ ਗੋਲੀਆਂ ਚਲਾਉਂਦੇ ਆ ਦਿਨ ਦਿਹਾੜੇ। ਹੁਣ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਇੱਥੇ।